ਤੁਸੀਂ ਦੇਖਿਆ ਕਿ ਪਿਛਲੇ ਦਿਨੀ ਕਿੱਦਾਂ ਚੋਰ ਜਾਂ ਡਕੈਤ ਜਿਹੜੇ ਲੋਕੀ ਰਾਤੀ ਲੋਕਾਂ ਨੂੰ ਤੰਗ ਕਰਦੇ ਲੁੱਟਦੇ ਆ, ਕਿੰਨੀ ਨੱਥ ਪਾਈ ਹੈ। ਕੀ ਮਨਸ਼ਾ ਕੀ ਸੀ, ਮੇਰੇ ਪਰਿਵਾਰ ਨੂੰ ਕਿਉਂ ਰੋਕਿਆ ਗਿਆ, ਇਹ ਬਹੁਤ ਜਲਦੀ ਕਲੀਅਰ ਹੋਏਗਾ।
ਕਿ ਕੋਈ ਇਹਨਾਂ ਦੀ ਗੱਡੀ ਤੇ ਕਿਸੇ ਨੇ ਹਮਲਾ ਕੀਤਾ ਆ ਕੋਈ ਦਾਤਰਾਂ ਦੇ ਨਾਲ, ਤੇ ਉਹ ਬੰਦਾ ਆ ਕਿ ਜਿਹੜਾ ਜੇਕੇ ਟਰੇਸ ਹੋ ਗਿਆ ਹੁਣ।
ਜਲੰਧਰ ਪੱਛਮੀ ਤੋਂ aam aadmi party ਦੇ ਵਿਧਾਇਕ ਸ਼ੀਤਲ ਅੰਗੁਰਾਲ ਦੇ ਪਰਿਵਾਰ ਤੇ ਹਮਲਾ ਤੇ ਲੁੱਟ ਦੀ ਕੋਸ਼ਿਸ਼ ਦਾ ਮਾਮਲਾ ਸਾਹਮਣੇ ਆਇਆ ਏ। ਇਸ ਸੰਬੰਧੀ ਐਤਵਾਰ ਦੁਪਹਿਰ ਵਿਧਾਇਕ ਅੰਗੁਰਾਲ ਨੇ ਬਸਤੀ ਦਾਨਿਸ਼ਮੰਦਾ ਨੇੜੇ ਉਕਤ ਮੁਲਜ਼ਮਾਂ ਦਾ ਘਰ ਪੁਲਿਸ ਨੂੰ ਦਿਖਾਇਆ ਤੇ ਕਾਰਵਾਈ ਦੀ ਮੰਗ ਕੀਤੀ। ਪੁਲਿਸ ਨੇ ਇੱਕ ਨੂੰ ਹਿਰਾਸਤ ਵਿੱਚ ਵੀ ਲੈ ਲਿਆ ਏ। ਦਰਅਸਲ ਸ਼ਨੀਵਾਰ ਰਾਤ ਐਮਐਲਏ ਦੇ ਬੱਚੇ ਅਤੇ ਉਹਨਾਂ ਦਾ ਪਰਿਵਾਰ ਪਾਰਟੀ ਤੋਂ ਘਰ ਪਰਤ ਰਹੇ ਸੀ, ਜਿਸ ਦੌਰਾਨ ਉਹਨਾਂ ਦੇ ਬੱਚਿਆਂ ਦੀ ਕਾਰ ਨੂੰ ਕਰੀਬ ਛੇ ਮੁਲਜ਼ਮਾਂ ਨੇ ਬਸਤੀ ਦਾਨਿਸ਼ਮੰਦਾ ਨੇੜੇ ਰੋਕ ਲਿਆ। ਵਿਧਾਇਕ ਦਾ ਦੋਸ਼ ਹੈ ਕਿ ਮੁਲਜ਼ਮਾਂ ਨੇ ਉਹਨਾਂ ਦੇ ਬੱਚਿਆਂ ਨੂੰ ਲੁੱਟਣ ਦੀ ਨੀਅਤ ਨਾਲ ਰੋਕਿਆ ਸੀ, ਜਿਸ ਤੋਂ ਬਾਅਦ ਜਦੋਂ ਵਿਧਾਇਕ ਦਾ ਭਰਾ ਲਾਲੀ ਅੰਗੁਰਾਲ ਕਾਰ ਚੋਂ ਬਾਹਰ ਆਇਆ ਤਾਂ ਉਕਤ ਦੋਸ਼ੀ ਉਸ ਨੂੰ ਵੇਖ ਕੇ ਫਰਾਰ ਹੋ ਗਏ। ਵਿਧਾਇਕ ਨੇ ਕਿਹਾ ਕਿ ਘਟਨਾ ਦੇ ਸਮੇਂ ਸਾਰੇ ਦੋਸ਼ੀ ਨਸ਼ੇ 'ਚ ਸਨ। ਉਹਨਾਂ ਨੇ ਦੋਸ਼ ਲਗਾਇਆ ਕਿ ਉਕਤ ਮੁਲਜ਼ਮਾਂ ਨੇ ਉਸ ਦੀ ਕਾਰ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਵਿਧਾਇਕ ਨੇ ਕਿਹਾ ਕਿ ਇਸ ਤੋਂ ਪਹਿਲਾਂ ਅਸੀਂ ਰਾਤ ਤੋਂ ਹੀ ਸਾਰੇ ਦੋਸ਼ੀਆਂ ਨੂੰ ਟਰੇਸ ਕਰ ਰਹੇ ਸੀ ਅਤੇ ਐਤਵਾਰ ਦੁਪਹਿਰ ਨੂੰ ਕੁਝ ਮੁਲਜ਼ਮਾਂ ਨੂੰ ਟਰੇਸ ਕੀਤਾ ਗਿਆ ਅਤੇ ਮਾਮਲੇ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਕੇ ਜਾਂਚ ਵਿੱਚ ਜੁਟ ਗਏ। ਆਪ ਵਿਧਾਇਕ ਸ਼ੀਤਲ ਅੰਗੁਰਾਲ ਨੇ ਕਿਹਾ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਦੋਸ਼ੀਆਂ ਨੇ ਬੱਚਿਆਂ ਤੇ ਹਮਲਾ ਨਹੀਂ ਕੀਤਾ। ਸਾਰਿਆਂ ਕੋਲ ਤੇਜ਼ਧਾਰ ਹਥਿਆਰ ਸੀ। ਅਜਿਹੇ ਅਪਰਾਧ ਕਰਨ ਵਾਲਿਆਂ ਲਈ ਸ਼ਹਿਰ ਵਿੱਚ ਕੋਈ ਥਾਂ ਨਹੀਂ ਹੈ। ਥਾਣਾ ਡਿਵੀਜ਼ਨ ਪੰਜ ਦੇ ਐਸਐਚਓ ਪਰਮਿੰਦਰ ਸਿੰਘ ਥਿੰਦ ਨੇ ਦੱਸਿਆ ਕਿ ਵਿਧਾਇਕ ਵੱਲੋਂ ਦਿੱਤੀ ਸੂਚਨਾ ਦੇ ਆਧਾਰ ਤੇ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਇੱਕ ਵਿਅਕਤੀ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਹੈ। ਬਾਕੀ ਫਰਾਰ ਮੁਲਜ਼ਮਾਂ ਦੀ ਭਾਲ ਕੀਤੀ ਜਾ ਰਹੀ ਹੈ। ਜਲਦੀ ਹੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਜਿਹੜੇ ਨਾਮ ਹੈ ਲੋਕਾਂ ਪਤਾ ਲੱਗ ਗਿਆ, ਦੋ ਬੰਦਿਆਂ ਦੇ ਜਿਹੜੇ ਨਾਮ ਕਲੀਅਰ ਹੋ ਚੁੱਕੇ ਆ। ਬਾਕੀ ਪੁਲਿਸ ਅੱਗੇ ਦੇਖੇਗੀ ਕਿਸ ਵਜ੍ਹਾ ਨਾਲ ਰੋਕੇ ਆ, ਕਿਹੜੀ ਮਨਸ਼ਾ।
ਤੁਹਾਡਾ ਗਰਾਊਂਡ ਲੈਵਲ ਤੇ ਆ ਕੇ ਇਦਾਂ ਦਾ ਕੰਮ ਕਰਨਾ ਲੋਕਾਂ ਨੂੰ ਅੱਗੇ ਵੀ ਬੜਾ ਪਸੰਦ ਆਉਂਦਾ ਵੀ ਸ਼ਲਾਘਾਯੋਗ ਕੰਮ ਕਰਦੇ ਹੋ, ਕਿਉਂਕਿ ਇਹ ਪਬਲਿਕ ਇਹਦੇ ਤੋਂ ਅਵੇਅਰ ਹੋਊਗੀ ਜੀ।
ਇਹ ਮੈਂ ਫਿਰ ਦੱਸਣਾ ਚਾਹੁੰਦਾ ਕਿ ਮੇਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਇੱਕੋ ਹੀ ਸੁਨੇਹਾ ਪੂਰੇ ਪੰਜਾਬ ਨੂੰ, ਜਿਹੜਾ ਪੰਜਾਬ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ, ਉਹੀ ਜਿਹੜੀ ਸੋਚ ਹੈ, ਜਲੰਧਰ ਦੇ ਪੁਲਿਸ ਕਮਿਸ਼ਨਰ ਸਾਹਿਬ ਵੀ ਕੰਮ ਕਰ ਰਹੇ ਆ। ਤੁਸੀਂ ਦੇਖਿਆ ਕਿ ਪਿਛਲੇ ਦਿਨੀ ਕਿੱਦਾਂ ਚੋਰ ਜਾਂ ਡਕੈਤ ਜਿਹੜੇ ਲੋਕੀ ਰਾਤੀ ਲੋਕਾਂ ਨੂੰ ਤੰਗ ਕਰਦੇ ਲੁੱਟਦੇ ਆ, ਕਿੰਨੀ ਨੱਥ ਪਾਈ ਹੈ ਕਮਿਸ਼ਨਰ ਸਾਹਿਬ ਨੇ, ਉਹਨਾਂ ਲੋਕਾਂ ਦੀ ਅਰੈਸਟ ਵੀ ਹੋ ਰਹੀ ਹੈ।
ਜੀ।
ਤੇ ਜੇ ਇੱਕ ਦੋ ਪਰਸੈਂਟ ਇੱਦਾਂ ਦੇ ਬੰਦੇ ਰਹਿ ਗਏ ਆ, ਬੜੀ ਜਲਦੀ ਉਹ ਵੀ ਅੰਦਰ ਹੋਣਗੇ। ਇਹ ਜਿਨ੍ਹਾਂ ਨੇ ਸ਼ਰਾਰਤ ਕੀਤੀ ਹੈ, ਇਹਨਾਂ ਦੀ ਮਨਸ਼ਾ ਕੀ ਸੀ, ਕੀ ਮਨਸ਼ਾ ਕੀ ਸੀ, ਮੇਰੇ ਪਰਿਵਾਰ ਨੂੰ ਕਿਉਂ ਰੋਕਿਆ ਗਿਆ, ਇਹ ਬਹੁਤ ਜਲਦੀ ਕਲੀਅਰ ਹੋਏਗਾ।
ਐਮਐਲਏ ਸਾਹਿਬ, ਜਿਹੜਾ ਇੱਕ ਬੰਦਾ ਰਾਉਂਡ ਅਪ ਕੀਤਾ ਗਿਆ, ਉਹਦਾ ਕੋਈ ਪਤਾ ਲੱਗਾ ਕਿ ਬੈਕਗ੍ਰਾਉਂਡ ਕਿਵੇਂ ਦੀ ਹੈ, ਕਿ ਕੋਈ ਉਹਦੀ ਅਹ, ਜਿਹੜੀ ਕ੍ਰਿਮੀਨਲ ਹਿਸਟਰੀ ਹੈ ਜਾਂ ਨਹੀਂ?
ਉਹਨਾਂ ਦੇ ਪਰਿਵਾਰ ਦੀ ਜਿਹੜੇ ਉਹਦੇ ਕ੍ਰਿਮੀਨਲ ਬੈਕਗ੍ਰਾਉਂਡ ਉਹਨਾਂ ਦੇ ਪਰਿਵਾਰ ਦਾ, ਕਿਉਂਕਿ ਉਹਨਾਂ ਦਾ ਜਿਹੜਾ ਫਾਦਰ ਹੈ ਪਹਿਲੇ ਕਤਲ ਦੇ ਕੇਸ 'ਚੋਂ ਬਾਹਰ ਆਇਆ।
ਜੀ।
ਐਮਐਲਏ ਸਾਹਿਬ ਦੀ ਕੱਲ ਫੈਮਿਲੀ ਸੀਗੀ ਜੋ ਕਿ ਬਾਹਰੋਂ ਕੁਝ ਆਊਟਿੰਗ ਕਰਕੇ ਤੇ ਘਰੇ ਘਰੇ ਵਾਪਸ ਜਦੋਂ ਆ ਰਹੇ ਸੀਗੇ ਤਕਰੀਬਨ ਪੌਣੇ ਕੁ ਗਿਆਰਾਂ ਵਜੇ, ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਕੋਈ ਇਹਨਾਂ ਦੀ ਗੱਡੀ ਤੇ ਕਿਸੇ ਨੇ ਹਮਲਾ ਕੀਤਾ ਆ ਕੋਈ ਦਾਤਰਾਂ ਦੇ ਨਾਲ, ਤੇ ਉਹ ਬੰਦਾ ਆ ਕਿ ਜਿਹੜਾ ਜੇਕੇ ਟਰੇਸ ਹੋ ਗਿਆ ਹੁਣ। ਕੱਲ ਰਾਤ ਦੀ ਵਾਰਦਾਤ ਸੀਗੀ, ਇੱਕ ਬੰਦਾ ਟਰੇਸ ਹੋ ਗਿਆ, ਬਾਕੀਆਂ ਦਾ ਹੁਣ ਵੈਰੀਫਾਈ ਕਰਾਂਗੇ ਕਿਹੜੇ ਕਿਹੜੇ ਬੰਦੇ ਸੀ ਤੇ ਕਿਉਂ ਇਹ ਚੀਜ਼ ਕੀਤੀ।
ਜਲੰਧਰ ਤੋਂ ਪੱਤਰਕਾਰ ਸੰਦੀਪ ਕੌਲ ਦੀ ਰਿਪੋਰਟ।